ਤੇਰਾ ਵਰਗਾ ਭਰਾ ਕਿਤੇ ਅਟੈਕ ਹੋ ਜੂ।
ਹਾਏ,
ਓਏ ਜੇ ਉੱਤੇ ਦੇਖ ਲੈਂਦੇ ਓਏ ਗੱਡੀ ਨੂੰ ਵੀ ਅੱਗ ਲਾ ਕੇ ਡੋਲਦਾ।
ਉਹਨਾਂ ਨੂੰ ਵੀ ਮਾਰ ਦੋ, ਉਹਨਾਂ ਦੇ ਉਂਗਲਾਂ ਵੱਢੋ, ਹੱਥ ਵੱਢੋ, ਮਾਰੋ ਬਰਾਬਰ, ਫੇਰ ਸਾਡਾ ਇਨਸਾਫ ਹੋਣਾ। ਬਰਾਬਰ ਮਾਰੋ, ਬਰਾਬਰ ਅਰਥੀ ਰੱਖੋ, ਬਰਾਬਰ ਅਰਥੀ ਰੱਖੋ। ਪਤਾ ਨਹੀਂ ਕਿੰਨੀਆਂ ਚੀਕਾਂ ਮਾਰੀਆਂ ਮੇਰੇ ਭਾਈ ਨੇ।
ਇਹਨਾਂ ਨੂੰ ਇੰਨੀ ਤੰਗੀ, ਚਾਲੀ ਪੰਜਾਹ ਗੱਡੀਆਂ ਪੁਲਿਸ ਦੀਆਂ ਤਿੰਨ ਵਜੇ, ਅੱਜ ਤਿੰਨ ਵਜੇ ਪੁਲਿਸ ਦੀ ਕਿੱਥੇ ਮਰੀ ਸੀ?
ਆਂਟੀ, ਨਸ਼ੇ ਵਾਲੇ ਨੂੰ ਨਹੀਂ ਫੜਦੇ, ਨਸ਼ੇ ਵਾਲੇ ਨੂੰ ਤਾਂ ਪੁਲਿਸ ਕਹਿੰਦੇ ਆ ਸੈਂਟਰ ਚੁਕਾ ਦੋ, ਸੈਂਟਰ ਚੁਕਾ ਦੋ।
ਇਹਨੂੰ ਉਹਨੂੰ ਪਤਾ ਹੀ ਨਹੀਂ ਮੁੰਡਾ ਮਰਿਆ। ਉਹ ਨਸ਼ਾ ਸ਼ਰਾਬ ਪੀਤੀ ਉੱਠਿਆ।
ਭਾਈ ਮਾਰਦਾ ਚਮਕੌਰ ਮੇਰਾ ਭਾਈ ਮਾਰ। ਇਹਨੂੰ ਠਾ ਲਓ ਕੋਈ, ਉੱਠ ਜੂ ਕਿਸੇ ਦੇ ਕਹੇ ਤੇ ਤਾਂ ਉੱਠ ਜੂ, ਇਹ ਤਾਂ ਕਿਸੇ ਦੀ ਹੋਈ ਨਹੀਂ ਸੀ ਸੁਣਦਾ।
ਜਿਹੜਾ ਘਰ ਦਾ ਮਾਲਕ ਆ ਉਹ ਆਇਆ, ਆਦੇ ਬਿਆਨ ਕੱਢੇ, ਦੇ ਕੇ ਤੁਰ ਗਿਆ। ਵੱਡਾ ਦੋਸ਼ੀ ਉਹ, ਕਿਹਨੇ ਜਗ੍ਹਾ ਦਿੱਤੀ? ਤੇ ਭਗਵੰਤ ਸਰਕਾਰ ਕਿੱਥੇ ਗਈ? ਉਹਨਾਂ ਨੇ ਵਿਆਹ ਕਰਾਉਣੇ ਜੇ ਖਿੱਚ ਲਏ ਪੰਜ ਛੇ, ਉਹਨਾਂ ਦੇ ਵਿਆਹ ਹੋ ਗਏ ਛੜਿਆਂ ਦੇ। ਸਰਕਾਰ ਬਣਾ ਲਈ, ਲੁੱਟਣਾ ਸ਼ੁਰੂ ਕੀਤਾ। ਆ ਨਹੀਂ ਦੇਖਦਾ ਕਿਵੇਂ ਮਰਦੇ ਆ ਪੁੱਤ।
ਤਾਂ ਮਰਵਾਵੇ ਸਰਕਾਰ, ਫੇਰ ਅਸੀਂ ਮੰਨਾਂਗੇ। ਨਹੀਂ ਬਰਾਬਰ ਮਾਰੇ ਫੇਰ ਸਾਡਾ ਇਨਸਾਫ ਆ।
ਉਦੋਂ ਵੀ ਨਜਾਇਜ਼ ਕੱਟੀ ਓਏ।
ਕਿਸੇ ਦਾ ਮਰਦਾ ਪਰਚਾ ਕੱਟਦੇ ਜੇਲ੍ਹ ਭੇਜ ਦਿੰਦੇ ਆ, ਕਿਸੇ ਦਾ ਮਰਦਾ ਪਰਚਾ ਕੱਟਦੇ ਜੇਲ੍ਹ ਭੇਜ ਦਿੰਦੇ ਆ।
ਹੈਲੋ।
ਇਹ ਕਿਹੜੇ ਇਨਸਾਫ ਨੇ? ਜ਼ਮਾਨਤਾਂ ਕਰਾ ਕੇ ਬਾਹਰ ਆ।
ਜਵਾਨ ਮੁੰਡਾ ਜਿਸ ਦੇ ਵਿਆਹ ਨੂੰ ਹਲੇ ਪੰਜ ਮਹੀਨੇ ਦਾ ਹੀ ਸਮਾਂ ਹੋਇਆ ਸੀ, ਉਸ ਦੀ ਲਾੜੀ ਨੂੰ ਮਿੰਟਾਂ 'ਚ ਹੀ ਵਿਧਵਾ ਬਣਾ ਦਿੱਤਾ ਗਿਆ। ਸਤਾਈ ਸਾਲ ਦਾ ਨੌਜਵਾਨ ਮੁੰਡਾ ਕਰਮਜੀਤ ਸਿੰਘ, ਜਿਸ ਦੀ ਜਾਨ ਜਾਣ ਤੋਂ ਬਾਅਦ ਉਸ ਦਾ ਰੋਂਦਾ ਕੁਰਲਾਉਂਦਾ ਪਰਿਵਾਰ ਆਪਣੇ ਲਈ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਪਤਾ ਲੱਗਿਆ ਕਿ ਮ੍ਰਿਤਕ ਦੇ ਸਰੀਰ ਦੇ ਉੱਪਰ ਗੰਭੀਰ ਅਤੇ ਡੂੰਘੀਆਂ ਸੱਟਾਂ ਦੇ ਨਿਸ਼ਾਨ ਸੀ, ਜਿਸ ਤੋਂ ਪਤਾ ਚੱਲਦਾ ਹੈ ਕਿ ਉਸ ਨੂੰ ਕੁੱਟ-ਕੁੱਟ ਕੇ ਖਤਮ ਕੀਤਾ ਗਿਆ। ਆਏ ਦਿਨ ਕੋਈ ਨਾ ਕੋਈ ਅਜਿਹਾ ਮਾਮਲਾ ਸਾਹਮਣੇ ਆ ਜਾਂਦਾ ਹੈ ਜਿੱਥੇ ਗੁੱਸੇ ਦੇ ਵਿੱਚ ਜਾਂ ਫਿਰ ਲੜਾਈ ਝਗੜੇ ਤੋਂ ਬਾਅਦ ਕਿਸੇ ਦੀ ਜਾਨ ਲਈ ਜਾਂਦੀ ਹੈ। ਪਰ ਇੱਥੇ ਮਾਪਿਆਂ ਦੇ ਵੱਲੋਂ ਬਕਾਇਦਾ ਪੈਸੇ ਭਰੇ ਗਏ ਸੀ ਤਾਂ ਕਿ ਉਹ ਉਹਨਾਂ ਦੇ ਪੁੱਤ ਦਾ ਖਿਆਲ ਰੱਖ ਸਕਣ, ਪਰ ਇੱਥੇ ਉਸ ਦੇ ਨਾਲ ਉਹ ਵਤੀਰਾ ਕੀਤਾ ਜਾਂਦਾ ਸੀ ਜੋ ਕਿ ਕੋਈ ਜਾਨਵਰਾਂ ਦੇ ਨਾਲ ਵੀ ਨਹੀਂ ਕਰਦਾ। ਉਸ ਦੀ ਕੁੱਟਮਾਰ ਕਰਨ ਤੋਂ ਬਾਅਦ ਉਸ ਦੀ ਜਾਨ ਲੈਣ ਦਾ ਹੀ ਮਾਮਲਾ, ਪਰਿਵਾਰਕ ਮੈਂਬਰਾਂ ਦੇ ਵੱਡੇ ਦੋਸ਼। ਮੋਗਾ ਦੇ ਪਿੰਡ ਕੋਟ ਈਸੇ ਖਾਂ ਦੇ ਵਿੱਚ ਚੱਲ ਰਹੇ ਇੱਕ ਨਸ਼ਾ ਛਡਾਊ ਕੇਂਦਰ ਦਾ ਹੈ, ਜਿੱਥੇ ਸਤਾਈ ਸਾਲ ਦੇ ਨੌਜਵਾਨ ਦੀ ਜਾਨ ਜਾਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਜਦੋਂ ਉਸ ਦਾ ਸਰੀਰ ਦੇਖਿਆ ਤਾਂ ਉਸ ਦੇ ਉੱਪਰ ਸੱਟਾਂ ਦੇ ਨਿਸ਼ਾਨ ਸੀ। ਹੈਰਾਨੀ ਦੀ ਗੱਲ ਹੈ ਕਿ ਇਸ ਕੇਂਦਰ ਦੇ ਵਿੱਚ ਕਰੀਬ ਪੱਚੀ ਹੋਰ ਮੁੰਡੇ ਦਾਖਲ ਨੇ। ਮ੍ਰਿਤਕ ਨੌਜਵਾਨ ਦਾ ਹਜੇ ਹੁਣੇ-ਹੁਣੇ ਹੀ ਵਿਆਹ ਹੋਇਆ ਸੀ ਅਤੇ ਇਸ ਕੇਂਦਰ ਦੇ ਬਾਰੇ ਕਿਸੇ ਨੂੰ ਪਤਾ ਤੱਕ ਨਹੀਂ। ਪਰਿਵਾਰ ਦੇ ਵੱਲੋਂ, ਸੈਂਟਰ ਚਾਲਕਾਂ ਦੇ ਵੱਲੋਂ ਨੌਜਵਾਨ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਉਣ ਤੋਂ ਬਾਅਦ ਇਹ ਵੀ ਦੱਸਿਆ ਗਿਆ ਕਿ ਕਿੰਜ ਇੱਥੇ ਮੌਜੂਦ ਮੁੰਡਿਆਂ ਦੇ ਵੱਲੋਂ ਆਪਣੇ ਅੱਖੀਂ ਦੇਖਿਆ ਗਿਆ ਕਿ ਮੁੰਡੇ ਦੀ ਕੁੱਟਮਾਰ ਕੀਤੀ ਗਈ ਸੀ ਅਤੇ ਫਿਰ ਉਸ ਦੀ ਜਾਨ ਲਈ ਗਈ। ਮ੍ਰਿਤਕ ਦੀ ਭੈਣ ਜਸਪ੍ਰੀਤ ਕੌਰ ਨੇ ਰੋ ਰੋ ਕੇ ਆਪਣੇ ਭਰਾ ਦੇ ਕਾਤਲਾਂ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਨਸ਼ਾ ਛਡਾਊ ਕੇਂਦਰ ਦੇ ਵਿੱਚ ਪਹੁੰਚੀ ਮ੍ਰਿਤਕ ਨੌਜਵਾਨ ਕਰਮਜੀਤ ਸਿੰਘ ਦੀ ਭੈਣ ਨੇ ਇਹ ਵੀ ਕਿਹਾ ਕਿ ਜਗਰਾਉਂ ਦੇ ਰਹਿਣ ਵਾਲੇ ਹਨ ਉਹ ਸਾਰੇ ਬੰਦੇ। ਉਹਨਾਂ ਨੇ ਪੰਦਰਾਂ ਦਿਨ ਪਹਿਲਾਂ ਹੀ ਆਪਣੇ ਭਰਾ ਨੂੰ ਇੱਥੇ ਦਾਖਲ ਕਰਵਾਇਆ ਸੀ। ਪਿੰਡ ਚੀਮਾ ਸਥਿਤ ਨਸ਼ਾ ਛਡਾਊ ਕੇਂਦਰ ਦੇ ਵਿੱਚ ਉਸ ਨੂੰ ਭਰਤੀ ਕਰਵਾਇਆ ਗਿਆ ਸੀ। ਕੇਂਦਰ ਦੇ ਸੰਚਾਲਕਾਂ ਦੇ ਵੱਲੋਂ ਉਸ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਅਤੇ ਇਹ ਪਾਣੀ ਡੋਲਣ ਨੂੰ ਲੈ ਕੇ ਕੁੱਟਮਾਰ ਸ਼ੁਰੂ ਹੁੰਦੀ ਹੈ, ਜਿਸ ਦੇ ਅੰਦਰ ਦੀ ਵੀਡੀਓ ਵੀ ਸਾਹਮਣੇ ਆਈ ਹੈ ਅਤੇ ਇੱਥੇ ਮੁੰਡਿਆਂ ਨੇ ਵੀ ਦੱਸਿਆ ਕਿ ਸਾਡੀ ਅੱਖਾਂ ਦੇ ਸਾਹਮਣੇ ਕਿੰਜ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਕੁੱਟਮਾਰ ਤੋਂ ਬਾਅਦ ਜਦੋਂ ਭਰਾ ਦੀ ਜਾਨ ਗਈ ਤਾਂ ਕੱਲ੍ਹ ਸ਼ਾਮ ਉਸਨੇ ਕੁੜੀ ਦੱਸਦੀ ਹੈ ਕਿ ਮੇਰੇ ਭਰਾ ਦੀ ਮ੍ਰਿਤਕ ਦੇਹ ਲੈ ਕੇ ਸਾਡੇ ਘਰ ਪਹੁੰਚੇ, ਪਰ ਅਸੀਂ ਮ੍ਰਿਤਕ ਦੇਹ ਲੈਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਇਹ ਵੀ ਕਿਹਾ ਕਿ ਜਦੋਂ ਉਹਨਾਂ ਨੇ ਨਸ਼ਾ ਛਡਾਊ ਕੇਂਦਰ ਵਿੱਚ ਆ ਕੇ ਨਸ਼ਾ ਛਡਾਊ ਕੇਂਦਰ ਵਿੱਚ ਬੰਦ ਹੋਰ ਮੁੰਡਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹੀ ਦੱਸਿਆ ਕਿ ਉਸ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਹੋਈ ਹੈ ਅਤੇ ਫਿਰ ਉਸ ਦੀ ਜਾਨ ਗਈ। ਮ੍ਰਿਤਕ ਦੀ ਭੈਣ ਨੇ ਪੰਜਾਬ ਸਰਕਾਰ ਨੂੰ ਵੀ ਦੋਸ਼ੀ ਠਹਿਰਾਉਂਦਿਆਂ ਕਿਹਾ ਕਿ ਜੇਕਰ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਹੁੰਦਾ ਤਾਂ ਅੱਜ ਉਸ ਦਾ ਭਰਾ ਜਿਉਂਦਾ ਹੁੰਦਾ। ਉਸ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਪੁਲਿਸ ਦੇ ਕੋਲ ਇਸ ਨੂੰ ਲੈ ਕੇ ਰਿਪੋਰਟ ਵੀ ਲਿਖਾਈ, ਫੋਨ ਵੀ ਕਰਦੇ ਰਹੇ, ਪਰ ਪੁਲਿਸ ਵਾਲੇ ਉਹਨਾਂ ਨਸ਼ਾ ਤਸਕਰਾਂ ਨੂੰ ਫੜਦੇ ਹੀ ਨਹੀਂ। ਪੰਜ ਮਹੀਨੇ ਪਹਿਲਾਂ ਹੀ ਇਸ ਮੁੰਡੇ ਦਾ ਵਿਆਹ ਹੋਇਆ ਸੀ। ਬੜੇ ਹੀ ਚਾਵਾਂ ਦੇ ਨਾਲ ਸਭ ਕੁਝ ਕੀਤਾ ਗਿਆ ਸੀ। ਉਸ ਦੇ ਭਵਿੱਖ ਨੂੰ ਖੁਸ਼ਹਾਲ ਅਤੇ ਉਜਵਲ ਬਣਾਉਣ ਦੀ ਖਾਤਰ ਹੀ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਪਰ ਇਹ ਨਹੀਂ ਪਤਾ ਸੀ ਕਿ ਪੰਦਰਾਂ ਦਿਨਾਂ ਦੇ ਵਿੱਚ ਇਸ ਮੁੰਡੇ ਦੀ ਮ੍ਰਿਤਕ ਦੇਹ ਘਰ ਪਹੁੰਚਾ ਦਿੱਤੀ ਜਾਵੇਗੀ। ਇਸ ਸੰਬੰਧੀ ਗੁਰਸੇਵਕ ਸਿੰਘ ਸੰਨਿਆਸੀ ਸਮਾਜ ਸੇਵੀ ਮੋਗਾ ਜ਼ਿਲ੍ਹੇ ਦੇ ਵਿੱਚ ਇਹ ਕੋਈ ਪਹਿਲਾ ਮਾਮਲਾ ਨਹੀਂ, ਉਹਨਾਂ ਦਾ ਕਹਿਣਾ ਸੀ। ਇਸ ਤੋਂ ਪਹਿਲਾਂ ਵੀ ਕਈ ਪ੍ਰਾਈਵੇਟ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਨੌਜਵਾਨਾਂ ਦੀ ਜਾਨ ਗਈ ਹੈ ਅਤੇ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਅਠਾਰਾਂ ਤੋਂ ਵੀਹ ਨਸ਼ਾ ਛਡਾਊ ਕੇਂਦਰ ਚੱਲ ਰਹੇ ਨੇ, ਜਿਨ੍ਹਾਂ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਇਸ ਮਾਮਲੇ ਨੂੰ ਥੋੜ੍ਹਾ ਗੰਭੀਰਤਾ ਦੇ ਨਾਲ ਲੈਂਦੇ ਹੋਏ ਸਖਤ ਕਾਰਵਾਈ ਕਰੇ।
ਕੋਈ ਇਹ ਕਿਹੜਾ ਇਨਸਾਫ ਆ? ਇਨਸਾਫ ਉਹ ਨੇ ਸਰਕਾਰਾਂ ਦੇ, ਜੇ ਮਾਰਿਆ ਕਤਲ ਹੋਇਆ ਬਰਾਬਰ ਮਾਰਨ ਕਤਲ ਵਾਲੇ ਨੂੰ।
ਆਪਾਂ ਮਾਰਾਂਗੇ,
ਜਿਹਦਾ ਮਰਦਾ ਕਿਸੇ ਦਾ ਆਪਣਾ ਨਹੀਂ, ਕਿਸੇ ਦਾ ਵੀ ਮਰਦਾ ਪਰਚੇ ਕੱਟਦੇ ਆ, ਜੇਲ੍ਹ ਭੇਜ ਦਿੰਦੇ ਆ, ਪਰਚਾ ਕੱਟਦੇ ਆ, ਜੇਲ੍ਹ ਭੇਜ ਦਿੰਦੇ ਆ, ਜ਼ਮਾਨਤਾਂ ਕਰਾ ਕੇ ਬਹਿ ਜਾਂਦੇ ਆ।
ਆਪਾਂ ਮਾਰਾਂਗੇ, ਕਿਉਂ ਮਾਰਨਗੇ? ਮੇਰੀ ਕੁੜੀ ਦਾ ਰੌਲਾ ਪੈ ਗਿਆ, ਸੁਣ ਲਓ। ਜ਼ੋਰ ਨਾਲ ਜਦੋਂ ਲੱਫੜ ਮਾਰਿਆ ਚੱਕ ਕੇ
ਜਿਹਦਾ ਮਰ ਗਿਆ ਉਹਦਾ ਪਤਾ ਆ, ਸਾਡੇ ਕਲੇਜੇ ਮੱਚਦੇ ਆ। ਅਸੀਂ ਬਰਾਬਰ ਮਾਰਨਾ, ਬਰਾਬਰ ਹੱਥ ਵੱਢਣੇ, ਉਂਗਲਾਂ ਵੱਢਣੀਆਂ ਬਰਾਬਰ, ਫੇਰ ਸਾਡੇ ਇਨਸਾਫ ਹੋਣੇ। ਅੱਜ ਪੰਦਰਾਂ ਦਿਨ ਹੋਏ ਆ ਵੀਰੇ, ਸਾਰੇ ਪੰਦਰਾਂ ਦਿਨ ਹਲੇ ਤਾਂ।
ਕਾਫੀ ਕੁੱਟਮਾਰ ਵੀ ਕੀਤੀ ਆ ਵੇਖਿਆ।
ਕੁੱਟਮਾਰ ਕੀਤੀ ਆ ਵੀਰੇ, ਬਹੁਤ ਕੁੱਟਿਆ, ਬਹੁਤ ਕੁੱਟਿਆ। ਦੇਖੋ ਪੈਪਾਂ ਨਾਲ ਕੁੱਟਿਆ ਹੋਇਆ, ਕਹਿੰਦੇ ਠੰਡਾ ਪਾਣੀ ਪਾਇਆ, ਮੁੰਡੇ ਗਵਾਹੀ ਦਿੰਦੇ ਆ। ਇਹ ਤਾਂ ਕੋਈ ਜ਼ਾਲਮ ਦੁਸ਼ਮਣ ਨਾਲ ਨਹੀਂ ਕਰਦਾ। ਉਹਨੂੰ ਵੀ ਕਟਾਉਣਾ ਵੀਰੇ, ਅਸੀਂ ਆਏ ਕਟਾਉਣਾ ਉਹਨੂੰ ਵੀ, ਫਿਰ ਸਾਡਾ ਇਨਸਾਫ ਆਏ ਮਰਵਾਉਣਾ ਸੀ ਬਰਾਬਰ। ਸਾਡਾ ਮਰ ਗਿਆ ਵੀਰੇ। ਹਾਏ ਮੇਰਾ ਕੱਲਾ ਕੱਲਾ ਭਾਈ ਸੀ, ਓਏ ਮੇਰਾ ਕੱਲਾ ਕੱਲਾ ਭਾਈ ਸੀ। ਰੱਬ ਕਿੱਥੇ ਬੈਠਾ ਵਾ?
ਕਿਹੜਾ ਬੰਦ ਹੋ ਗਿਆ ਵੀਰੇ? ਸਰਕਾਰਾਂ ਨਸ਼ਾ ਸੈਂਟਰ ਚੁਕਾਉਣ ਤੋਂ ਪਹਿਲਾਂ ਮੇਰੀ ਮਾਂ ਨੇ ਥਾਣੇ ਰਿਪੋਰਟਾਂ ਦਿੱਤੀਆਂ ਮੁੰਡੇ ਤੇ। ਇੱਕ ਸੌ ਬਾਰਾਂ ਤੇ ਪੁਲਿਸ ਘਰੇ ਆਈ ਸਾਡੇ, ਫੇਰ ਪੁਲਿਸ ਆ ਘਰੇ, ਕਹਿੰਦੇ ਅਸੀਂ ਨਹੀਂ ਫੜਨਾ ਨਸ਼ੇ ਵਾਲੇ ਮੁੰਡੇ ਨੂੰ, ਸੈਂਟਰ ਚੁਕਾ ਲਓ। ਪੁਲਿਸ ਕਹੇ ਸੈਂਟਰ ਚੁਕਾਇਆ, ਮੁੰਡਾ ਮਰਵਾਇਆ ਪਿਆ ਜੀ। ਪੁਲਿਸ ਕਹਿੰਦੀ ਅਸੀਂ ਨਸ਼ੇੜੀ ਬੰਦੇ ਨੂੰ ਨਹੀਂ ਚੱਕਣਾ ਹੈਗਾ ਜੀ। ਅਸੀਂ ਖੁਦ ਦਿੱਤੀਆਂ ਰਿਪੋਰਟਾਂ, ਸਾਡੇ ਘਰੇ ਪਈਆਂ ਨੇ, ਜਗਰਾਉਂ ਸਿਟੀ ਥਾਣੇ ਦਿੱਤੀ, ਇੱਕ ਸੌ ਬਾਰਾਂ ਤੇ ਦਿੱਤੀ ਆ ਵੀਰੇ। ਕਹਿੰਦੇ ਅਸੀਂ ਨਹੀਂ ਫੜਨਾ ਨਸ਼ੇ ਵਾਲਾ ਬੰਦਾ, ਨਹੀਂ ਫੜਨਾ। ਨਜਾਇਜ਼ ਪਰਚੇ ਪਾਉਂਦੀਆਂ ਸਰਕਾਰਾਂ ਤਾਂ, ਕੋਈ ਜਾਇਜ਼ ਕੰਮ ਨਹੀਂ ਕਰਦੀਆਂ। ਇਹ ਕਿਹੜਾ ਕਰਦੀਆਂ ਆ? ਮਰ ਗਿਆ ਸਾਡਾ, ਉਹ ਜੇ ਲੱਭ ਗਏ ਕਾਤਲ, ਕੱਟ ਕੇ ਪਰਚੇ ਜੇਲ੍ਹ ਭੇਜ ਦੇਣਗੇ ਉਹਨਾਂ ਨੂੰ, ਮਾਰਨ ਬਰਾਬਰ। ਵੀਰੇ ਸਤਾਈ ਸਾਲ ਦੀ ਉਮਰ ਆ ਵੀਰੇ, ਵਿਆਹ ਨੂੰ ਪੰਜ ਮਹੀਨੇ ਹੋਏ ਆ ਇਹਦੇ ਤਾਂ, ਵਿਆਹ ਨੂੰ ਪੰਜ ਮਹੀਨੇ ਹੋਏ ਹਲੇ ਤਾਂ, ਹਲੇ ਤਾਂ ਵਿਆਹ ਪੰਜ ਮਹੀਨੇ ਹੋਏ ਇਹਦੇ।
ਕਿੰਨੀ ਉਮਰ ਸੀ ਇਹਨਾਂ ਦੀ?
ਘਰ ਦਾ ਮਾਲਕ ਆ, ਉਹ ਆਇਆ, ਆਦੇ ਬਿਆਨ ਕੱਢੇ, ਦੇ ਕੇ ਤੁਰ ਗਿਆ। ਵੱਡਾ ਦੋਸ਼ੀ ਉਹ, ਕਿਹਨੇ ਜਗ੍ਹਾ ਦਿੱਤੀ?
ਬਾਰਾਂ ਤਰੀਕ ਨੂੰ ਐਡਮਿਟ ਕਰਾਇਆ ਸੀ ਇੱਥੇ ਵੀ।
ਭਾਈ ਤੂੰ ਨਾ ਬੋਲ। ਅਹ ਬਾਪੂ ਜੀ, ਪਤਾ ਲੱਗ ਕੁੱਟਮਾਰ ਵੀ ਦੇਖ।
ਕੁੱਟ ਮਾਰ ਤਾਂ ਬੁੱਟਾਂ ਨੇ ਇੰਨੀ ਕੀਤੀ, ਇੰਨੀ ਡੰਗਰ ਦੀ ਨਹੀਂ ਕਰਦੇ। ਭਗਵੰਤ ਸਰਕਾਰ ਕਿੱਥੇ ਗਈ? ਉਹਨਾਂ ਨੇ ਵਿਆਹ ਕਰਾਉਣੇ ਜੇ ਖਿੱਚ ਲਏ ਪੰਜ ਛੇ, ਉਹਨਾਂ ਦੇ ਵਿਆਹ ਹੋ ਗਏ ਛੜਿਆਂ ਦੇ। ਸਰਕਾਰ ਬਣਾ ਲਈ, ਲੁੱਟਣਾ ਸ਼ੁਰੂ ਕੀਤਾ। ਆ ਨਹੀਂ ਦੇਖਦਾ ਕਿਵੇਂ ਮਰਦੇ ਆ ਪੁੱਤ। ਕਿੱਥੇ ਵਿਆਹ? ਅਠਾਈ ਸਾਲ ਦਾ।
ਸਰਕਾਰ ਤਾਂ ਕਹਿੰਦੀ ਨਸ਼ੇ ਬੰਦ ਹੋ ਗਏ ਪੰਜਾਬ 'ਚ।
ਨਸ਼ਾ ਬੰਦ ਕਿੱਥੇ ਹੋ ਗਿਆ? ਦੂਣਾ ਚੱਲਦਾ। ਬੋਲ ਕਿੱਥੋਂ ਲੈਣਾ, ਉੱਥੇ ਮਿਲਦਾ। ਕਿਹਦੇ ਪੈਸੇ ਮਿਲਦੇ ਆ, ਉਹ ਛੱਡ ਦਿੰਦੇ ਆ, ਦੂਜੇ ਗੋਲੀਆਂ ਪਾ ਦਿੰਦੇ ਆ, ਚੱਲ ਜੇਲ੍ਹ।
ਵੀ ਇਹਦਾ ਸੈਂਟਰ ਦਾ ਮੋਗੇ ਜ਼ਿਲ੍ਹੇ ਦੇ ਨੇੜੇ ਹੈ ਸੈਂਟਰ। ਮੇਰਾ ਖਿਆਲ ਬਹੁਤ ਕਰ ਪੱਤਰਕਾਰ ਵੀ ਖੜੇ ਆ, ਅਸੀਂ ਵੀ ਸੁਸਾਇਟੀ ਵਾਲੇ ਆ। ਮੈਨੂੰ ਵੀ ਥੋੜੇ ਦਿਨ ਪਹਿਲਾਂ ਹੀ, ਪੰਦਰਾਂ ਕੁ ਦਿਨ ਪਹਿਲਾਂ ਹੀ ਪਤਾ ਲੱਗਿਆ ਵੀ ਇੱਥੇ ਸੈਂਟਰ ਚੱਲਦਾ, ਕਿਉਂਕਿ ਜਿਹੜੇ ਅਨਲੀਗਲ ਸੈਂਟਰ ਆ ਉਹਨਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਵੀ ਕਿੱਥੇ ਚੱਲਦੇ ਆ, ਉਹ ਸੌਦੇਬਾਜ਼ੀ ਕਰਦੇ ਆ। ਇੱਥੇ ਇੱਕ ਬੀਬੀ ਖੜੀ ਹੈ, ਉਹ ਵਿਚਾਰੀ ਮੇਰਾ ਖਿਆਲ ਭਾਂਡੇ ਮਾਂਜ ਕੇ ਗੁਜ਼ਾਰਾ ਕਰਦੀ, ਉਹ ਤੋਂ ਨੌ ਹਜ਼ਾਰ ਰੁਪਈਆ ਉਹਦੇ ਬੱਚੇ ਦਾ ਕੋਈ ਹੋਰ ਭਰ ਰਿਹਾ। ਜਿਹੜਾ ਅਸੀਂ ਬੱਚਾ ਛੱਡ ਕੇ ਗਏ ਆ, ਉਹ ਵੀ ਲੋੜਵੰਦ ਪਰਿਵਾਰ ਦਾ ਬੱਚਾ ਹੈ, ਉਹਦੇ ਵੀ ਪੈਸੇ ਕੋਈ ਬੰਦਾ ਹੋਰ ਭਰ ਰਿਹਾ ਵੀ ਯਾਰ ਇਹ ਬੱਚਾ ਸੁਧਰ ਜੇ। ਪਰ ਲੇਕਿਨ ਇਹ ਸਰਕਾਰ ਨੂੰ ਤਾਂ ਮੈਂ ਬੇਨਤੀ ਕਰਨੀ ਚਾਹੂੰਗਾ ਵੀ ਜਿਹੜੇ ਅਨਲੀਗਲ ਸੈਂਟਰ ਚੱਲਦੇ ਆ, ਇਹਨਾਂ ਤੇ ਨਕੇਲ ਪ੍ਰਸ਼ਾਸਨ ਨੂੰ ਜ਼ਰੂਰ ਕੱਸਣੀ ਚਾਹੀਦੀ ਹੈ।
ਇਹ ਅੱਜ ਸਵੇਰੇ ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਮਿਲੀ ਸੀ, ਪਿੰਡ ਚੀਮਾ ਦੇ ਵਿੱਚ ਇੱਕ ਆਸ ਦੀ ਕਿਰਨ ਫਾਊਂਡੇਸ਼ਨ ਦੇ ਨਾਂ ਦੇ ਨਸ਼ਾ ਛਡਾਊ ਕੇਂਦਰ ਇਲੀਗਲ ਚੱਲ ਰਿਹਾ ਸੀ। ਜਦੋਂ ਅਸੀਂ ਮੌਕੇ ਤੇ ਐਸਐਚਓ ਵੀ ਆ ਗਏ, ਮੈਂ ਵੀ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਡੈੱਡ ਬੋਡੀ ਸੀ ਇੱਥੇ। ਡੈੱਡ ਬੋਡੀ ਸੀ ਚੈੱਕ ਕਰਕੇ ਫਰਦਰ ਅਸੀਂ ਐਫ ਆਈ ਆਰ ਦਰਜ ਕਰਕੇ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਇਹ ਬਾਰਾਂ ਗਿਆਰਾਂ ਨੂੰ ਇੱਥੇ ਐਡਮਿਟ ਕਰਵਾਇਆ ਸੀ ਇਹਨਾਂ ਨੇ ਤੇ ਇਹਦਾ ਨਾਂ ਕਰਮਜੀਤ ਸਿੰਘ ਜਗਰਾਉਂ ਦਾ ਰਹਿਣ ਵਾਲਾ ਹੈ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ ਫਰਦਰ?
ਅਸੀਂ ਐਫ ਆਈ ਆਰ ਦਰਜ ਕਰਕੇ ਅੱਗੇ ਕਾਰਵਾਈ ਕਰ ਰਹੇ ਹਾਂ।
ਹਾਂ ਵੀਰੇ, ਦੱਸ ਇੱਕ ਮਿੰਟ, ਇੱਕ
ਜਿਹੜਾ ਪਾਈਪ ਮਾਰਿਆ, ਕਿੱਥੇ ਕਿੱਥੇ ਮਾਰਿਆ?
ਆਹ ਚੀਜ਼ਾਂ ਕੁੱਟੀਆਂ ਜੀ।
ਅੱਛਾ।
ਆਹ ਜਿਹੜੇ ਨੀਲ ਪਏ ਹੋਏ ਆ।
ਇੱਕ ਮਿੰਟ। ਹਾਂ ਵੀਰੇ, ਕੀ ਗੱਲ ਹੋਈ, ਕਾਹਤੋਂ ਕੁੱਟਿਆ?
ਉਹ ਜੀ ਪਾਣੀ ਸੀਗਾ ਉੱਥੇ ਡੁੱਲਿਆ ਤੇ ਪੜਦਾ ਸੀਗਾ, ਆਪਾਂ ਰੋਟੀਆਂ ਲਾਉਣ ਵਾਲੇ ਪਈ ਨੂੰ ਚਾਦਰ, ਚਾਦਰ ਤੋਂ ਸਾਰਾ ਕੰਮ ਚੱਲਿਆ ਜੀ।
ਹੂੰ ਹਾਂ ਹਾਂ ਅੱਛਾ।
ਉਹ ਬਾਈ ਕਹਿੰਦਾ ਬੈਠਕਾਂ ਨਹੀਂ ਤੁਸੀਂ ਲਾਈਆਂ, ਮੇਰੀ ਡਾਇਰੈਕਸ਼ਨ ਨਹੀਂ ਮੰਨੀ ਗਈ, ਇੰਨੀ ਇੰਨੀ ਗੱਲ
ਹੂੰ ਤੁਹਾਡੇ ਜਦੋਂ ਕੁੱਟਿਆ ਫਿਰ ਤੁਸੀਂ ਕਿੱਥੇ ਸੀਗੇ?
ਇੱਥੇ ਸੀਗੇ ਜੀ।
ਤੁਹਾਡੀ ਅੱਖਾਂ ਸਾਹਮਣੇ ਕੁੱਟਿਆ?
ਹਾਂ,
ਜਿਹਨੇ ਕੁੱਟਿਆ, ਕੀ ਨਾਮ ਦਾ ਉਹਦਾ?